ਤੇ ਇੱਕ ਅੱਜ ਤੇਰਾਂ ਤਰੀਕ ਨੂੰ ਬਾਬੇ ਦੀ ਜਿਹੜੇ ਆ ਨਾਂ ਦੀ ਜਾਗੋ ਕੱਢਣ ਜਾ ਰਹੇ ਆ ਜੀ। ਠੀਕ ਆ ਜੀ, ਰਥ ਜਿਹੜਾ ਨਾਲ ਚੱਲੇਗਾ, ਸਾਰੀ ਸੰਗਤ ਚੱਲੇਗੀ ਤੇ ਗੁਣਗਾਨ ਕਰਦੇ ਹੋਏ ਜਾਵਾਂਗੇ। ਤੇ ਇਸ ਤੋਂ ਬਾਅਦ ਜੀ ਐਤਵਾਰ ਸ਼ਿਵਰਾਤਰੀ ਹੈ, ਉਸ ਦਿਨ ਬਾਬੇ ਦਾ ਜਾਗਰਣ ਆ ਤੇ ਜ਼ਰੂਰ ਸੰਗਤ ਜਿਹੜੀ ਹੈ ਇੱਥੇ ਪਹੁੰਚੇ। ਕਿਉਂਕਿ।
ਜਾਗੋ ਕੱਢੀ ਜਾਏਗੀ।
ਹਾਂਜੀ, ਅੱਜ ਬਾਬੇ ਦੀ ਜਾਗੋ ਕੱਢੀ ਜਾਏਗੀ। ਜਿਵੇਂ ਤੁਸੀਂ ਆਪਣੇ ਘਰਾਂ 'ਚ ਜਾਗੋ ਕੱਢਦੇ ਜੇ, ਇਸੇ ਤਰ੍ਹਾਂ ਅੱਜ ਬਾਬੇ ਦੀ ਜਾਗੋ ਕੱਢੀ ਜਾਏਗੀ ਜੀ, ਕਿਉਂਕਿ ਬਾਬੇ ਦੀ ਵੀ ਜਾਗੋ ਨਿਕਲਦੀ ਜੀ। ਇਸੇ ਸਾਰੇ ਸ਼ਹਿਰ ਨੂੰ ਪਤਾ ਲੱਗਦਾ ਕਿ ਜਾਗੋ ਹੋ ਗਈ ਜੀ, ਬਾਬੇ ਦਾ ਵਿਆਹ ਹੈਗਾ। ਇਸੇ ਕਰਕੇ ਇੱਕ ਹਿਸਾਬ ਦਾ ਕਹਿੰਦੇ ਇਨਵੀਟੇਸ਼ਨ ਹੀ ਹੁੰਦਾ ਜੀ, ਇਹ ਬਹਾਨੇ ਨਾਲ ਦਿੱਤਾ ਜਾਂਦਾ ਸਾਰਿਆਂ ਨੂੰ ਕਿ ਬਾਬੇ ਦਾ ਵਿਆਹ ਹੈਗਾ ਤੇ ਆਉਣਾ ਜ਼ਰੂਰ ਸਾਰਿਆਂ ਨੇ।
ਸ਼ਿਵਰਾਤਰੀ ਦਾ ਤਿਉਹਾਰ ਵਿਸ਼ਵ ਭਰ ਦੇ ਵਿੱਚ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਦੱਸ ਦਈਏ ਕਿ ਸ਼ਿਵ ਭਗਤਾਂ ਵੱਲੋਂ ਇਸ ਤਿਉਹਾਰ ਨੂੰ ਬੜੇ ਸ਼ਰਧਾ ਭਾਵ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ। ਦੱਸ ਦਈਏ ਕਿ ਵੱਡੇ ਪੱਧਰ ਦੇ ਉੱਤੇ ਸ਼ਿਵ ਭਗਤ ਇਸ ਸ਼ਿਵਰਾਤਰੀ ਦੇ ਦਿਨ ਦੇ ਵਿੱਚ ਇਕੱਠੇ ਹੋ ਕੇ ਸ਼ਿਵ ਮੰਦਿਰ ਦੇ ਵਿੱਚ ਜੋ ਕਹਿ ਸਕਦੇ ਪਹੁੰਚ ਕੇ ਜਿੱਥੇ ਕਿ ਬਾਬੇ ਦਾ ਨਾਮ ਤੇ ਆਉਂਦੇ ਨੇ, ਤਾਂ ਉੱਥੇ ਨਾਲ ਦੀ ਨਾਲ ਜਿਸ ਤਰ੍ਹਾਂ ਦੇ ਨਾਲ ਆਮ ਤੌਰ ਦੇ ਉੱਤੇ ਵਿਆਹ ਦੇਖਣ ਨੂੰ ਮਿਲਦੇ, ਉਦਾਂ ਹੀ ਬਾਬੇ ਦਾ ਜੋ ਵਿਆਹ ਆ ਸ਼ਿਵ ਪਰਿਵਾਰ ਦੇ ਨਾਲ ਉਹ ਉਸੇ ਤਰ੍ਹਾਂ ਦੇ ਨਾਲ ਪੂਰੇ ਸਮਾਗਮ ਜਿਹੜੇ ਉਹਨਾਂ ਵੱਲੋਂ ਲੈ ਕੇ ਜਾਂਦੇ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਕੀ ਕੀ ਇਸ ਖਾਸ ਤੌਰ ਦੇ ਉੱਤੇ ਅੱਜ ਮੌਕੇ ਦੇ ਉੱਤੇ ਕੀ ਕੁਝ ਅੱਜ ਕੀਤਾ ਜਾਣਾ ਹੈ, ਤਾਂ ਦੇਖ ਸਕਦੇ ਹੋ ਇੱਥੇ ਬਾਬਾ ਜੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਕਰਦੇ ਹਾਂ।
ਸਿਮਰ ਗਣੇਸ਼ ਸਮੇਤ ਸਤਿਗੁਰੂ ਅਲਖ ਮਨਾ, ਸਤਿਗੁਰ ਸਵਾਮੀ ਧਿਆਨ ਗੁਰੂ ਖੇਲ ਜਲਾ ਬੰਬ ਬਸੇਰ ਜਲ ਪੈ ਖੇਲ ਬੋਲੇ ਬਿਰਮਾ। ਓ ਆਦ ਸਕਤ ਕੀ ਮਾਇਆ ਦੇਵ ਜੀ, ਆਦ ਸਕਤ ਕੀ ਕੱਛ ਮੱਛ ਦੋ ਸੀਸ ਸਤ ਕਾ ਖੰਭਾ ਲਗਾ ਨਰ ਨਾਰੀ ਨਰ ਬਿਰੀ ਬਾਗਲ ਹਾਕੀ ਵੜਤਲ ਸਿਧੋ ਨ ਜੰਗਮ ਬੇਗ ਟੇਕ ਬਾਣੇ ਰਖੂੰ ਗੁਰੂ ਚਰਨ। ਪਹਿਲੇ ਸਿਮਰੋ ਦੂਜੈ ਸਿਮਰੋ ਓ ਤੀਜੈ ਸਿਮਰੋ ਦੇਵੀ ਜਵਾਲਾ, ਤੀਜੈ ਸਿਮਰੋ ਕਾਲ ਕਣ ਸੁਰ ਗਿਆਨ ਹਿਰਦੇ ਰੋਸ਼ਨੀ ਕਰੇ ਆ ਦੰਗਲ ਮੈਂ ਦੇਵੀ ਤੇਰੇ ਭਗਤਾਂ ਨੇ ਤੇਰਾ ਤੇਰਾ ਨਾਮ ਲੇਤਾ ਹੋ ਕਰਤੇ ਹੋ ਤੁਮ ਜੈ ਜੈਕਾਰਾ ਕਰਤੇ ਹੋ ਤੁਮ ਭੁੱਲ ਮਤ ਜਾਣਾ ਚੇਤਨ ਰਹਿਣਾ ਨਗਰ ਨਗਰ ਤੇਰਾ ਗੁਲਜ਼ਾਰ। ओ सुख से वसे नगरी के लोक में सुख से वसे नगर। सब सिद्धों को नमन, सब जंगमों को नमन, सब साजों को नमन, नमस्कार मेरे बम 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 बम। खुल गई समाधि बोले, खुल गई समाधि। नंद वैल बैद रिया, नंद वैल बैद शिवरात्रि को सहज मुकुट हो मात पिता की, मात पिता की। ओ सतगुर के चरणों में ध्यान, सतगुर के चरण, सतगुर के चरण। बम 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 गौरा ने व्यावण शक्ति ने व्यावण क्या क्या बाणे गुर गुर अंगब। ओ बालक से बुढ़े बन जावे, बालक से बुढ़े बुढ़े बने हजार बाबा बने ਇੱਕ ਸੱਪ ਦਾ ਦੂਜੇ ਸੱਪ ਦੀ ਸੌ ਸਰਪੋਂ ਕਾ ਤੇਰਾ ਗੋਂਦ ਮਤ ਲਾੜੇ ਕੇ ਬਣ ਦਮਨ ਹੋ ਰੁੱਸਿਆ ਰੁੱਸਿਆ ਫਿਰੈ ਨਾ ਦਿਆ ਰੁੱਸਿਆ ਰੁੱਸਿਆ ਮੈਂ ਨਹੀਂ ਜਾਣਾ ਤੇਰੀ ਆਪ ਸਿੰਗਰ ਕੇ ਮੁਝੇ ਸ਼ਿੰਗਾਰੋ। बोला महादेव आ मेरे बच्चा धीरे धीरे से मिर्शाला दी तल्ली बांध दे। ओ छम छम कुद्या शिव का ना दिया छम छम कुद्या असल बराते मेरी पीठ पे पल में आमा अखियां मीच गौर ओ शिव का ना दिया नाम दराम है शिव का ना दिया। बोले महादेव टुकड़े दे दे सींग दड़ोदड़ इतनी सख्त कहाँ से। बोले नंदीगण ओ सखत तुम्हारी बलकाया का सखत तुम्हारी तेरी सखत से चलूं हो बैठे सवा मील कंधे से मृक्ष वाह जमीन बैठ आप बैठ बैल ओ कोल बैठाया शीश नाग भी कोल बैठाया। सारे बोलो प्रेम से बोलो श्रद्धा से बोलो श्रद्धा से बोलो प्रेम से बोलो। ਮੇਰੇ ਸ਼ਿਵਾਂ ਦਾ ਡਮਰੂ ਜਿੱਥੇ ਵੱਜਿਆ ਮੇਰੇ ਸ਼ਿਵਾਂ ਹੋ ਜਿੱਥੇ ਜਿੱਥੇ ਵੱਜਿਆ ਲਹਿਰਾਂ ਵਹਿਰਾਂ ਹੋ ਗਈਆਂ ਜਿੱਥੇ ਡਮਰੂ ਵੱਜਿਆ ਅਮਰਨਾਥ ਜਿੱਥੇ ਸ਼ਿਵ ਜੋਗੀ ਦਾ ਵਾਸ ਜਿੱਥੇ ਭੋਲੇਨਾਥ ਦਾ ਵਾਸ। ਹੋ ਮੇਰੇ ਬਾਬੇ ਦਾ ਡਮਰੂ ਉੱਥੇ ਵੱਜਿਆ ਮੇਰੇ ਬਾਬੇ ਦਾ ਡਮਰੂ ਹੋ ਜਿੱਥੇ ਜਿੱਥੇ ਵੱਜਿਆ ਲਹਿਰਾਂ ਵਹਿਰਾਂ ਹੋ ਗਈਆਂ। ਡਮਰੂ ਵੱਜਿਆ ਮਣੀ ਮਹੇਸ਼ ਜਿੱਥੇ ਕੱਢਦੇ ਦੁੱਖ ਕਲੇਸ਼। ਹੋ ਮੇਰੇ ਸ਼ਿਵਾਂ ਦਾ ਡਮਰੂ ਉੱਥੇ ਵੱਜਿਆ ਮੇਰੇ ਸ਼ਿਵਾਂ ਦਾ ਡਮਰੂ ਹੋ ਜਿੱਥੇ ਜਿੱਥੇ ਵੱਜਿਆ ਲਹਿਰਾਂ ਵਹਿਰਾਂ ਹੋ ਗਈਆਂ। ਡਮਰੂ ਵੱਜਿਆ ਹਰਿਦੁਆਰ ਜਿੱਥੇ ਹੋ ਰਹੀ ਜੈ ਜੈਕਾਰ ਜਿੱਥੇ ਬਾਬੇ ਦੀ ਸਰਕਾਰ। ਹੋ ਮੇਰੇ ਬਾਬੇ ਦਾ ਡਮਰੂ ਉੱਥੇ ਵੱਜਿਆ ਮੇਰੇ ਹੋ ਜਿੱਥੇ ਜਿੱਥੇ ਵੱਜਿਆ ਲਹਿਰਾਂ ਵਹਿਰਾਂ ਹੋ ਗਈਆਂ। ਡਮਰੂ ਵੱਜਿਆ ਵਿੱਚ ਕਲਕੱਤੇ ਜਿੱਥੇ ਕਾਲੀ ਮਾਈ ਨੱਚੇ ਜਿੱਥੇ ਪੈਰੋਂ ਜਤੀ ਨੱਚੇ। ਹੋ ਮੇਰੇ ਬਾਬੇ ਦਾ ਡਮਰੂ ਉੱਥੇ ਵੱਜਿਆ ਮੇਰੇ ਬਾਬੇ ਦਾ ਹੋ ਜਿੱਥੇ ਜਿੱਥੇ ਵੱਜਿਆ ਲਹਿਰਾਂ ਵਹਿਰਾਂ ਹੋ ਗਈਆਂ। ਡਮਰੂ ਵੱਜਿਆ ਵਿੱਚ ਸ਼ਿਵਾਲੇ ਡਮਰੂ ਵੱਜਿਆ ਵਿੱਚ ਸ਼ਿਵਾਲੇ ਜਿੱਥੇ ਰਹਿੰਦੇ ਭਗਤ ਮਤਵਾਲੇ। ਮੇਰੇ ਸ਼ਿਵਾਂ ਦਾ ਡਮਰੂ ਇੱਥੇ ਵੱਜਿਆ ਮੇਰੇ ਬਾਬੇ ਦਾ ਡਮਰੂ ਹੋ ਜਿੱਥੇ ਜਿੱਥੇ ਵੱਜਿਆ ਲਹਿਰਾਂ ਵਹਿਰਾਂ ਹੋ ਗਈਆਂ।
ਹੋ ਗਈਆਂ। ਬੋਲੀਏ ਸਾਚੇ ਦਰਬਾਰ ਕੀ ਜੈ।
ਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਧੂਮ-ਧਾਮ ਦੇ ਨਾਲ ਸ਼ਿਵ ਭਗਤਾਂ ਵੱਲੋਂ ਮਨਾਇਆ ਜਾਂਦਾ ਹੈ। ਤੁਸੀਂ ਵੀ ਇਸ ਦਿਨ ਨੂੰ ਕਿਸ ਤਰ੍ਹਾਂ ਨਾਲ ਮਨਾਉਂਦੇ?
ਬਾਈ ਜੀ, ਭਗਤਾਂ ਦੇ ਜਾ ਕੇ ਸ਼ਿਵ ਵਿਵਾਹ ਦਾ ਗੁਣਗਾਨ ਕਰਦੇ ਆ, ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਤੇ ਇਹ ਜੰਗਮ ਦਾ ਹੀ ਉਹ ਹੁੰਦਾ ਹੈ। ਜਦੋਂ ਤ੍ਰੇਤਾ ਯੁੱਗ ਦੇ ਵਿੱਚ ਇੱਕ ਸੌ ਅੱਠਵੇਂ ਵਿਆਹ ਵੇਲੇ ਬਾਬਾ ਜੀ ਦੇ ਵਿਆਹ ਹੋਇਆ ਨਾ ਮਾਤਾ ਗੌਰਜਾ ਜੀ ਨਾਲ, ਤਾਂ ਗੌਰਜਾ ਕਹਿਣ ਲੱਗੀ ਵੀ ਜੇ ਮੇਰੇ ਵਿਆਹ ਦਾ ਦਾਨ ਹੈ ਕਿਸੇ ਪ੍ਰੋਹਤ ਪੁਜਾਰੀ ਨੂੰ ਦਿੱਤਾ ਜਾਵੇ। ਹੁਣ ਭੋਲੇਨਾਥ ਜੀ ਨੇ ਬ੍ਰਹਮਾ ਜੀ ਨੂੰ ਕਿਹਾ, ਲਿਓ ਬ੍ਰਹਮਾ ਜੀ ਮੇਰੇ ਵਿਆਹ ਦਾ ਦਾਨ। ਸ਼੍ਰੀ ਬ੍ਰਹਮਾ ਜੀ ਕਹਿਣ ਲੱਗੇ, ਮਹਾਰਾਜ ਮੈਂ ਦੋ ਦਾਨ ਗ੍ਰਹਿਣ ਕੀਤੇ, ਸੁੱਤਕ ਅਤੇ ਪਾਤਕ। ਜੋ ਤੁਹਾਡਾ ਤੀਸਰਾ ਦਾਨ ਹੈ ਕੱਚੇ ਪਾਰੇ ਦੇ ਸਮਾਨ ਹੈ, ਜੋ ਖਾਏਗਾ ਜਿਹੜਾ ਮੂਲ ਤੋਂ ਜਾਏਗਾ, ਸੱਤ ਤੋਂ ਕੁਲੀ ਨਰਕ ਨੂੰ ਜਾਏਗਾ। ਬਾਬਾ ਜੀ ਮੈਂ ਤੁਹਾਡਾ ਦਾਨ ਗ੍ਰਹਿਣ ਨਹੀਂ ਕਰ ਸਕਦਾ। ਫਿਰ ਵਿਸ਼ਨੂੰ ਛਤਰੀ ਨੂੰ ਆਵਾਜ਼ ਲਗਾਈ ਗਈ, ਲਿਓ ਵਿਸ਼ਨੂੰ ਜੀ ਮੇਰੇ ਵਿਆਹ ਦਾ ਦਾਨ। ਸ਼੍ਰੀ ਵਿਸ਼ਨੂੰ ਜੀ ਕਹਿਣ ਲੱਗੇ, ਮੇਰੇ ਹੋਣਗੇ ਛਤਰੀਆ ਵੇਸ਼ਿਆ ਸ਼ੂਦਰ, ਵਣਜ ਕਰੇਂਗੇ, ਵਪਾਰ ਕਰੇਂਗੇ, ਰਣਕੋਟੋਂ ਪੇ ਰਾਜ ਕਰੇਂਗੇ। ਹੇ ਮਹਾਰਾਜ, ਜੇ ਮੈਨੇ ਹੱਥ ਪਸਾਰ ਲਿਆ ਨਾ, ਸਾਰਾ ਸੰਸਾਰ ਹੱਥ ਪਸਾਰਨ ਵਾਲਾ ਹੋ ਜਾਣਾ, ਐਦਾਂ ਸੰਸਾਰ ਦੇ ਵਿੱਚ ਦੇਣ ਵਾਲਾ ਕੋਈ ਨਹੀਂ, ਕੋਈ ਨਹੀਂ ਰਹਿਣਾ। ਇਸ ਕਰਕੇ ਮੈਂ ਵੀ ਤੁਹਾਡਾ ਦਾਨ ਗ੍ਰਹਿਣ ਨਹੀਂ ਕਰ ਸਕਦਾ। ਕਹਿਣ ਦਾ ਭਾਵ ਹੈ ਸਾਰੇ ਦੇਵੀ ਦੇਵਤਾ ਜਵਾਬ ਦੇ ਗਏ। ਹੁਣ ਭਗਵਾਨ ਜੀ ਨੇ ਕੈਲਾਸ਼ਪੁਰ ਤੋਂ ਕੁਸ਼ਾ ਮੰਗਾਈ, ਕੁਸ਼ਾ ਦਾ ਪੁਤਲਾ ਬਣਾਇਆ, ਆਪਣੀ ਦਾਣੀ ਜੰਗ ਚੀਰੀ ਤੇ ਉਸ ਪੁਤਲੇ ਦੇ ਵਿੱਚ ਜਾਨ ਪਾ ਲਈ ਤੇ ਉਸ ਨੂੰ ਅਨੰਤ ਦੇਵ ਰੂਪ ਜੰਗਮ ਨਾਲ ਬੁਲਾਇਆ ਗਿਆ। ਅਨੰਤ ਦੇਵ ਰੂਪ ਜੰਗਮ ਕਿਹਾ ਗਿਆ, ਲੈ ਜੰਗਮ ਦੇਵਤਾ ਮੇਰੇ ਵਿਆਹ ਦਾ ਦਾਨ, ਜਿੱਥੋਂ ਸਾਡੀ ਪ੍ਰਣਾਲੀ ਚੱਲੀ ਹੈ। ਹੁਣ ਜੰਗਮ ਕਹਿਣ ਲੱਗਿਆ, ਮਹਾਰਾਜ ਕੋਈ ਐਸਾ ਸਿਹਰਾ ਸਰੂਪ ਦਿਓ ਜੋ ਤੁਹਾਡਾ ਰੂਪ ਮੰਨੇ, ਫਿਰ ਕੋਈ ਐਦਾਂ ਦਾ ਪਾਤਰ ਦਿਓ ਜਿਸ 'ਚ ਮੈਂ ਤੁਹਾਡਾ ਦਾਨ ਗ੍ਰਹਿਣ ਕਰ ਸਕਾਂ। ਸਾਰੇ ਦੇਵਤਾ ਲੋਕ ਸੁਣੇ ਸੀ, ਸਭ ਨੇ ਆਪਣੇ ਚਿੰਨ੍ਹ ਸੰਨ ਦਿੱਤੀਆਂ। ਜੇ ਕਲੰਗੀ ਵਿਸ਼ਨੂੰ ਭਗਵਾਨ ਜੀ ਆਪਣੇ ਸ਼ਿੰਗਾਰ ਚੋਂ ਦਿੰਦੇ ਹੈ, ਨਾਗ ਤੇ ਮੁਕਟ ਭੋਲੇਨਾਥ ਜੀ ਦਿੰਦੇ ਹੈ, ਕਰਨ ਫੁੱਲ ਡੋਰੀਆਂ ਮਾਤਾ ਪਾਰਵਤੀ ਆਪਣੇ ਸ਼ਿੰਗਾਰ ਚੋਂ ਦਿੰਦੀ ਹੈ, ਬ੍ਰਹਮਾ ਜੀ ਮਾਲਾ ਤੇ ਜਨੇਊ ਦਿੰਦੇ ਹੈ, ਨੰਦੀ ਗਣ ਦੀ ਗੱਲ ਤੋਂ ਟੱਲੀ ਖੋਲ ਕੇ ਦੇ ਦਿੰਦੇ ਹੈ। ਲੈ ਜੰਗਮ ਦੇਵਤਾ, ਚਾਰ ਯੁੱਗਾਂ ਤੱਕ ਸ਼ਿਵ ਸ਼ਿਵ ਰਟਣਾ, ਮੇਰੀ ਇੱਕ ਸੌ ਅੱਠਵੀਂ ਸਾਦੀ ਦਾ ਗੁਣਗਾਨ ਸੁਣਾਉਣਾ ਹੈ, ਘਰ ਘਰ ਜਾ ਕੇ ਅਲਖ ਜਗਾਣੀ ਹੈ, ਇਹ ਟੱਲੀ 'ਚ ਪੈਸਾ ਲੈਣਾ ਹੈ। ਇਹ ਟੱਲੀ ਸ਼੍ਰੀ ਬ੍ਰਹਮਾ ਨੇ ਮੰਨੀ, ਸ਼੍ਰੀ ਵਿਸ਼ਨੂੰ ਨੇ ਮੰਨੀ, ਸ਼੍ਰੀ ਸ਼ਿਵ ਨੇ ਮੰਨੀ, ਪ੍ਰੋਹਿਤ ਕਰਕੇ ਜਿੱਥੋਂ ਇਹ ਸਾਡੀ ਪ੍ਰਣਾਲੀ ਚੱਲੀ ਆ ਰਹੀ ਹੈ। ਬੋਲ ਸਾਚੇ ਦਰਬਾਰ ਕੀ ਜੈ।
ਤਾਂ ਕਾਫੀ ਜ਼ਿਆਦਾ ਉਤਸ਼ਾਹ ਆ ਮਨ ਦੇ ਵਿੱਚ, ਕਿਉਂਕਿ ਸ਼ਿਵ ਭਗਤ ਵੱਡੇ ਪੱਧਰ ਦੇ ਉੱਤੇ ਮੰਦਿਰ ਵਿਖੇ ਪਹੁੰਚ ਰਹੇ ਨੇ। ਅੱਜ ਕੀ ਕੀ ਜੋ ਖਾਸ ਤੌਰ ਤੇ ਸਮਾਗਮਾਂ ਦੀ ਗੱਲ ਕਰੀਏ, ਕੀ ਕੀ ਸਮਾਗਮ ਜਿਹੜੇ ਉਹ ਲਿਖੇ ਗਏ ਨੇ?
ਬੋਲ ਸ਼ੰਕਰ ਭਗਵਾਨ ਕੀ। ਪਹਿਲਾਂ ਤਾਂ ਸਾਰੀ ਸੰਗਤ ਨੂੰ ਮਹਾਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਜੀ। ਪ੍ਰੋਗਰਾਮ ਇਸ ਤਰ੍ਹਾਂ ਹੈ ਕਿ ਸ਼੍ਰੀ ਸ਼੍ਰੀ ਗੌਰ ਰਾਧਾ ਕ੍ਰਿਸ਼ਨ ਮੰਦਿਰ ਚੌਂਕ ਮੋਨੀ ਲక్ష్ਮਣ ਸਾਹਿਬ ਵਿਖੇ ਹਰ ਸਾਲ ਸ਼ਿਵਰਾਤਰੀ ਜਿਹੜੀ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਇਸ ਸਾਲ ਅਸੀਂ ਚਾਰ ਸਮਾਗਮ ਜਿਹੜੇ ਹੈ ਉਹ ਉਲੀਕੇ ਹੈ, ਜਿਹਦੇ ਵਿੱਚ ਇੱਕ ਸਮਾਗਮ ਜਿਹੜਾ ਗਿਆਰਾਂ ਤਰੀਕ ਨੂੰ ਬੁੱਧਵਾਰ ਸ਼ਗੁਨ ਸੈਰਾਮਨੀ ਜਿਹੜੀ ਹੈ ਉਹ ਆਪਾਂ ਕਰ ਚੁੱਕੇ ਹਾਂ ਜੀ। ਬੜੀ ਸੰਗਤ ਆਈ ਸੀ, ਬਹੁਤ ਸਾਰਿਆਂ ਨੇ ਆਪਣਾ ਬਾਬੇ ਦਾ ਗੁਣਗਾਨ ਕੀਤਾ। ਤੇ ਇੱਕ ਅੱਜ ਤੇਰਾਂ ਤਰੀਕ ਨੂੰ ਬਾਬੇ ਦੀ ਜਿਹੜੇ ਆ ਨਾਂ ਦੀ ਜਾਗੋ ਕੱਢਣ ਜਾ ਰਹੇ ਹਾਂ ਜੀ।
ਠੀਕ ਆ ਜੀ, ਰਥ ਜਿਹੜਾ ਨਾਲ ਚੱਲੇਗਾ, ਸਾਰੀ ਸੰਗਤ ਚੱਲੇਗੀ ਤੇ ਗੁਣਗਾਨ ਕਰਦੇ ਹੋਏ ਜਾਵਾਂਗੇ। ਤੇ ਇਸ ਤੋਂ ਬਾਅਦ ਜੀ ਐਤਵਾਰ ਸ਼ਿਵਰਾਤਰੀ ਹੈ, ਉਸ ਦਿਨ ਬਾਬੇ ਦਾ ਜਾਗਰਣ ਆ ਤੇ ਜ਼ਰੂਰ ਸੰਗਤ ਜਿਹੜੀ ਹੈ ਇੱਥੇ ਪਹੁੰਚੇ, ਕਿਉਂਕਿ ਬਰਾਤ ਆਂਦੀ ਹੈ ਸਾਡੇ ਇੱਥੇ, ਅਸੀਂ ਉਹਨਾਂ ਨੂੰ ਰਿਸੀਵ ਕਰਦੇ ਹਾਂ, ਅਸੀਂ ਮਾਤਾ ਗੌਰਾਂ ਵੱਲੋਂ ਰਿਸੀਵ ਕਰਦੇ ਹਾਂ ਤੇ ਉਹ ਸ਼ੰਕਰ ਭਗਵਾਨ ਜਿਹੜੇ ਆ ਉਹ ਆਪਣੇ ਕਹਿ ਸਕਦੇ ਲਾੜਾ ਪਰਿਵਾਰ ਵੱਲੋਂ ਆਉਂਦੇ ਆ ਤੇ ਇੱਥੇ ਰਿਸੀਵ ਕਰਦੇ ਆ। ਫਿਰ ਉਸ ਤੋਂ ਬਾਅਦ ਆਪਣਾ ਗੁਣਗਾਨ ਹੁੰਦਾ ਜੀ, ਜਾਗਰਣ ਹੁੰਦਾ ਤੇ ਭੰਡਾਰਾ ਜਿਹੜਾ ਹਰ ਦਿਨ ਆ। ਫਿਰ ਇੱਕ ਜਿਹੜਾ ਪ੍ਰੋਗਰਾਮ ਹੈਗਾ ਉਹ ਹੈਗਾ ਸਤਾਰਾਂ ਤਰੀਕ ਮੰਗਲਵਾਰ ਨੂੰ। ਉਹ ਜਿਹੜਾ ਪ੍ਰੋਗਰਾਮ ਹੈ ਜੀ, ਜਿਸ ਤਰ੍ਹਾਂ ਹੁਣ ਸ਼ਿਵਰਾਤਰੀ, ਸ਼ਿਵਰਾਤਰੀ ਤੋਂ ਬਾਅਦ ਹੁੰਦਾ ਜੀ ਰਿਸੈਪਸ਼ਨ, ਵਿਆਹ ਤੋਂ ਬਾਅਦ ਰਿਸੈਪਸ਼ਨ ਹੁੰਦੀ ਹੈ ਜੀ, ਉਹਨੂੰ ਆਪਾਂ ਰਿਸੈਪਸ਼ਨ ਜਿਹੜਾ ਵਾ ਮੰਨ ਕੇ ਚੱਲਦੇ ਹਾਂ ਤੇ ਉਸ ਦਿਨ ਵੀ ਗੁਣਗਾਨ ਹੋਏਗਾ ਪ੍ਰਭੂ ਦਾ ਤੇ ਅਟੂਟ ਲੰਗਰ ਜਿਹੜਾ ਵੰਡਿਆ ਜਾਏਗਾ ਤੇ ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ, ਬੜੀ ਖੁਸ਼ੀ ਦੀ ਗੱਲ ਹੈ। ਹਰ ਸਾਲ ਜਿਹੜਾ ਵਾ ਇਹ ਸ਼ਿਵਰਾਤਰੀ ਦਾ ਜਿਹੜਾ ਸਮਾਗਮ ਆ, ਉਹ ਕਹਿ ਰਹੇ ਹੋ ਕਿ ਦਿਨ ਦੁਗਣੀ ਤੇ ਚਾ ਕਹਿੰਦੇ ਨਾ ਰਾਤ ਜਿਹੜੀ ਚੌਗਣੀ ਤਰੱਕੀ ਕਰ ਰਿਹਾ ਤੇ ਅੱਗੇ ਵਧ ਰਿਹਾ ਤੇ ਸੰਗਤ ਨਾਲ ਜੁੜਦੀ ਪਈ ਹੈ। ਬਾਕੀ ਆ ਤੁਸੀਂ ਬੱਚੇ ਦੇਖ ਰਹੇ ਹੋ, ਇਹ ਸਾਰਾ ਸਾਲ ਇੱਥੇ ਬਾਬੇ ਦੀ ਸੇਵਾ ਕਰਦੇ ਆ ਜੀ। ਆ ਸਾਰੇ ਛੋਟੇ ਬੱਚੇ ਸਾਰੇ ਨਾਲ ਜੁੜਦੇ ਆ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰੇ ਇੱਥੇ ਪੱਕੇ ਭਗਤ ਹੈ ਜੀ, ਪੂਰਾ ਸਾਲ ਆਉਂਦੇ ਆ। ਈਵਨ ਕੀ ਕਹਿ ਸਕਦੇ ਹੋ ਕਿ ਇਹਨਾਂ ਨੇ ਪਰਿਵਾਰ ਕਿਤੇ ਦੂਰ ਜਾਣਾ ਹੋਵੇ ਨਾ, ਤਾਂ ਵੀ ਸ਼ਾਮ ਆਪਣੇ ਟਾਈਮ ਤੱਕ ਬਾਬੇ ਨੂੰ ਪਹੁੰਚ ਜਾਂਦੇ, ਉਹਦੇ ਨਾਲ ਜੁੜੇ ਆ ਤੇ ਉਹਨੇ ਬਹੁਤ ਕੁਝ ਦਿੱਤਾ ਜੀ। ਬਹੁਤ ਬਹੁਤ ਧੰਨਵਾਦ ਜੀ। ਬਾਕੀ ਅ,
ਤਾਂ ਕਾਫੀ ਜ਼ਿਆਦਾ ਉਤਸ਼ਾਹ ਹੈ ਜੀ ਮਨ ਦੇ ਵਿੱਚ, ਕਿੰਨਾ ਕੁ ਜ਼ਿਆਦਾ ਚਾਅ ਸੀਗਾ ਕਿ ਸ਼ਿਵਰਾਤਰੀ ਛੇਤੀ ਤੋਂ ਛੇਤੀ ਆਵੇ?
ਇਹ ਤੇ ਹਰ ਸਾਲ ਜੀ ਸਭ ਨੂੰ ਚਾਅ ਹੁੰਦਾ ਕਿ ਸ਼ਿਵਰਾਤਰੀ ਜਲਦੀ ਤੋਂ ਜਲਦੀ ਆਵੇ। ਜਦੋਂ ਸ਼ਿਵਰਾਤਰੀ ਲੰਘਦੀ ਬਸ ਇਹੀ ਚਾਅ ਹੁੰਦਾ ਕਿ ਹਰ ਸਾਲ ਸ਼ਿਵਰਾਤਰੀ ਹੋਰ ਜਲਦੀ ਆਵੇ, ਕਿਉਂਕਿ ਇੱਕੋ ਹੀ ਇਹੋ ਜਿਹਾ ਦਿਨ ਹੈਗਾ ਜਿਹੜਾ ਸਾਰਾ ਬ੍ਰਹਮਾਂਡ ਬਹੁਤ ਖੁਸ਼ੀ ਨਾਲ ਮਨਾਉਂਦਾ ਤੇ ਬੜੇ ਉਤਸ਼ਾਹ ਨਾਲ ਮਨਾਉਂਦਾ। ਹਰ ਇੱਕ ਸ਼ਿਵ ਭਗਤ ਨੂੰ ਇੰਨੀ ਚਾਅ ਹੁੰਦਾ ਹੈ ਕਿ ਸ਼ਿਵਰਾਤਰੀ ਹਰ ਸਾਲ, ਮਤਲਬ ਕਿ ਸਾਲ 'ਚ ਦੋ ਵਾਰ ਆਵੇ, ਇੱਕ ਵਾਰ ਨਾ ਆਵੇ, ਕਿ ਬਹੁਤ ਜ਼ਿਆਦਾ ਚਾਅ ਹੁੰਦਾ ਜੀ ਇਹਦਾ। ਤੁਸੀਂ ਜਦੋਂ ਵੀ ਵੇਖੋਗੇ, ਜਦੋਂ ਵੀ ਸ਼ਿਵਰਾਤਰੀ ਦਾ ਪ੍ਰੋਗਰਾਮ ਕਿਸੇ ਵੀ ਸ਼ਿਵਾਲੇ ਹੋਏਗਾ, ਲੋਕੀ ਇੰਨੀ ਜ਼ਿਆਦਾ ਧੂਮਧਾਮ ਨਾਲ ਮਨਾਉਂਦੇ, ਇੰਨਾ ਜ਼ਿਆਦਾ ਰਸ਼ ਹੁੰਦਾ, ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ। ਤੁਸੀਂ ਸ਼ਿਵਰਾਤਰੀ ਦੇ ਦਿਨ ਵੇਖਿਓ, ਸ਼੍ਰੀ ਸ਼੍ਰੀ ਗੌਰ ਰਾਧਾ ਕ੍ਰਿਸ਼ਨ ਮੰਦਿਰ ਵਿੱਚ ਇੰਨਾ ਜ਼ਿਆਦਾ ਰਸ਼ ਹੁੰਦਾ, ਇੰਨੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਕਿ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ।
ਤਾਂ ਅੱਜ ਜਾਗੋ ਕੱਢੀ ਜਾਏਗੀ?
ਹਾਂਜੀ, ਅੱਜ ਬਾਬੇ ਦੀ ਜਾਗੋ ਕੱਢੀ ਜਾਏਗੀ। ਜਿਵੇਂ ਤੁਸੀਂ ਆਪਣੇ ਘਰਾਂ 'ਚ ਜਾਗੋ ਕੱਢਦੇ ਜੇ, ਇਸੇ ਤਰ੍ਹਾਂ ਅੱਜ ਬਾਬੇ ਦੀ ਜਾਗੋ ਕੱਢੀ ਜਾਏਗੀ ਜੀ, ਕਿਉਂਕਿ ਬਾਬੇ ਦੀ ਵੀ ਜਾਗੋ ਨਿਕਲਦੀ ਜੀ। ਇਸੇ ਸਾਰੇ ਸ਼ਹਿਰ ਨੂੰ ਪਤਾ ਲੱਗਦਾ ਕਿ ਜਾਗੋ ਹੋ ਗਈ ਜੀ, ਬਾਬੇ ਦਾ ਵਿਆਹ ਹੈਗਾ। ਇਸ ਕਰਕੇ ਇੱਕ ਹਿਸਾਬ ਦਾ ਕਹਿੰਦੇ ਇਨਵੀਟੇਸ਼ਨ ਹੀ ਹੁੰਦਾ ਜੀ, ਇਹ ਬਹਾਨੇ ਨਾਲ ਦਿੱਤਾ ਜਾਂਦਾ ਸਾਰਿਆਂ ਨੂੰ ਕਿ ਬਾਬੇ ਦਾ ਵਿਆਹ ਹੈਗਾ ਤੇ ਆਉਣਾ ਜ਼ਰੂਰ ਸਾਰਿਆਂ ਨੇ। ਬਹੁਤ ਜ਼ਿਆਦਾ ਖੁਸ਼ੀ ਜੀ, ਬਾਬੇ ਦਾ ਵਿਆਹ ਸਾਡੇ ਪਿਓ ਦਾ ਵਿਆਹ ਹੈ ਜੀ।
ਜੀ, ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਅੱਜ ਜੋ ਜਿੱਥੇ ਕਿ ਮੰਦਿਰ ਦੇ ਵਿੱਚ ਸ਼ਿਵਰਾਤਰੀ ਨੂੰ ਲੈ ਕੇ ਜਿੱਦਾਂ ਕਿ ਦੱਸਿਆ ਗਿਆ ਸ਼ਿਵ ਭਗਤਾਂ ਵੱਲੋਂ ਕਿ ਪੂਰੇ ਧੂਮਧਾਮ ਦੇ ਨਾਲ ਜੋ ਉਸੇ ਤਰ੍ਹਾਂ ਦੇ ਨਾਲ ਜਿੱਦਾਂ ਆਮ ਘਰਾਂ 'ਚ ਲੋਕ ਫੰਕਸ਼ਨ ਕਰਦੇ ਨੇ, ਉਸੇ ਤਰ੍ਹਾਂ ਦੇ ਨਾਲ ਬਾਬੇ ਦੇ ਘਰ ਵੀ ਅੱਜ ਉਸੇ ਤਰ੍ਹਾਂ ਨਾਲ ਫੰਕਸ਼ਨ ਕੀਤਾ ਜਾਏਗਾ। ਸ਼ਿਵਰਾਤਰੀ ਦੇ ਮੌਕੇ ਦੇ ਉੱਤੇ ਵੱਖ-ਵੱਖ ਫੰਕਸ਼ਨ ਜਿਹੜੇ ਆ ਉਹ ਉਲੀਕੇ ਗਏ ਨੇ, ਸਮਾਗਮ ਉਲੀਕੇ ਗਏ ਨੇ, ਤਾਂ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਹਰ ਇੱਕ ਸ਼ਿਵ ਭਗਤ ਦੇ ਮਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।